ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਅੱਜ ਦੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਤੁਹਾਨੂੰ ਦੱਸ ਰਹੀ ਹੈ ਕਿ ਤੁਹਾਨੂੰ ਸਾਵਧਾਨ ਰਹਿਣਾ ਪੈਣਾ ਹੈ, ਕਿਉਂਕਿ ਬਹੁਤ ਸਾਰੇ ਬਹਿਰੂਪੀਏ ਜਿਹੜੇ ਆ ਉਹ ਸਮਾਜ ਵਿੱਚ ਵਿਚਰ ਰਹੇ ਨੇ। ਤੇ ਹੁਣ ਜਿਹੜੀ ਖਬਰ ਹੈ ਇਸ ਬਾਰੇ ਜੇ ਵਿਸ਼ੇ ਤੇ ਗੱਲ ਕਰੀਏ ਤਾਂ ਇੱਕ 8ਵੀਂ ਪਾਸ ਵਿਅਕਤੀ ਜਿਹੜਾ ਆ ਉਹ ਡਾਕਟਰ ਬਣ ਕੇ ਬਹੁਤ ਸਾਰੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਨੂੰ ਚੂਨਾ ਲਗਾ ਗਿਆ ਹੈ। ਦੱਸ ਦਈਏ ਕਿ ਨਕਲੀ ਡਾਕਟਰ ਬਣ ਕੇ ਇੱਕ ਸੁਨਿਆਰੇ ਨੂੰ ਇਸ ਵਿਅਕਤੀ ਨੇ ਤਕਰੀਬਨ 2 ਲੱਖ ਰੁਪਏ ਦਾ ਚੂਨਾ ਲਾਇਆ ਅਤੇ ਮੁਲਜ਼ਮ ਦਾ ਨਾਮ ਰਜੇਸ਼ ਬੈਂਸ ਪੁੱਤਰ ਮਦਨ ਲਾਲ ਬੈਂਸ ਦੱਸਿਆ ਜਾ ਰਿਹਾ, ਜੋ ਕਿ ਡਾਕਟਰ ਬਣ ਕੇ ਕਈ ਸੁਨਿਆਰੇ, ਬੈਂਕਾਂ ਅਤੇ ਲੋਕਾਂ ਦੇ ਨਾਲ ਠੱਗੀ ਮਾਰ ਚੁੱਕਾ ਹੈ, ਜੋ ਕਿ ਅਸਲ ਵਿੱਚ ਡਾਕਟਰ ਨਹੀਂ, ਦੱਸਿਆ ਜਾ ਰਿਹਾ ਕਿ ਸਿਰਫ 8ਵੀਂ ਪਾਸ ਹੈ, 8 ਪੜ੍ਹਿਆ। ਜ਼ਿਲ੍ਹਾ nawanshahr balachaur ਤਹਿਸੀਲ ਦੇ ਪਿੰਡ ਸੜੋਆ ਵਿਖੇ ਸੋਨੇ ਦੇ ਗਹਿਣੇ ਵੇਚਣ ਵਾਲੇ ਇੱਕ ਵਿਅਕਤੀ ਨਾਲ ਕਰੀਬ 2 ਲੱਖ ਰੁਪਏ ਦੀ ਠੱਗੀ ਦੇ ਮਾਮਲੇ ਦੀ ਲੋਕਾਂ ਵਿੱਚ ਖੂਬ ਚਰਚਾ ਹੋ ਰਹੀ ਹੈ। ਠੱਗ ਲੋਕਾਂ ਨੂੰ ਲੁੱਟਣ ਲਈ ਨਵੇਂ ਤਰੀਕੇ ਲੱਭਣ ਲੱਗ ਪੈਂਦੇ ਹਨ ਅਤੇ ਉਹਨਾਂ ਵਿੱਚ ਕਾਮਯਾਬੀ ਹੋ ਜਾਂਦੇ ਹਨ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਰਾਜਕੁਮਾਰ ਵਰਮਾ ਪੁੱਤਰ ਹਰਕਮਲ ਸਿੰਘ ਵਰਮਾ ਵਾਸੀ ਪਿੰਡ ਸੁੰਗੜਾ ਥਾਣਾ ਪੋਜੇਵਾਲ ਨੇ ਦੱਸਿਆ ਕਿ ਉਹ ਸੋਨੇ ਦੇ ਗਹਿਣੇ ਵੇਚਣ ਦਾ ਕੰਮ ਕੰਡਾ ਜੂਲਰਸ ਦੇ ਨਾਮ ਤੇ ਪਿੰਡ ਸੜੋਆ ਵਿਖੇ ਕਰਦੇ ਹਨ। ਉਹਨਾਂ ਮੁਤਾਬਕ ਕਿਰਾਏ ਤੇ ਕਮਰਾ ਲੈ ਕੇ 1 ਸਾਲ ਤੋਂ ਪਿੰਡ ਸੜੋਆ ਵਿਖੇ ਰਜੇਸ਼ ਬੈਂਸ ਪੁੱਤਰ ਮਦਨ ਲਾਲ ਬੈਂਸ ਰਹਿ ਰਿਹਾ ਸੀ ਅਤੇ ਆਪਣੇ ਆਪ ਨੂੰ ਡਾਕਟਰ ਦੱਸਦਾ ਸੀ। ਉਹਨਾਂ ਦੱਸਿਆ ਕਿ ਰਜੇਸ਼ ਬੈਂਸ ਸੁਨਿਆਰੀ ਦੁਕਾਨ ਤੇ ਆਇਆ ਅਤੇ ਗਹਿਣੇ ਦਿਖਾਉਣ ਲਈ ਕਿਹਾ ਅਤੇ ਇਸ ਤਰ੍ਹਾਂ ਉਸਨੇ ਆਪਣੀ ਭੈਣ ਦੇ ਵਿਆਹ ਬਾਰੇ ਵੀ ਗੱਲ ਦੱਸੀ। ਉਸਨੇ ਦੱਸਿਆ ਕਿ ਉਸਦੀ ਭੈਣ ਦਾ ਵਿਆਹ ਐਮਰਜੈਂਸੀ ਵਿੱਚ ਰੱਖ ਦਿੱਤਾ ਗਿਆ ਹੈ, ਜਿਸ ਕਰਕੇ ਉਹ ਤਕਰੀਬਨ ਤਕਰੀਬਨ ਜੋ ਦੱਸਿਆ ਜਾ ਰਿਹਾ ਹੈ ਕਿ 2 ਲੱਖ ਦੇ ਗਹਿਣੇ ਜਿਹੜੇ ਆ ਦੁਕਾਨਦਾਰ ਤੋਂ ਲੈ ਜਾਂਦਾ ਹੈ ਤੇ ਬਦਲੇ ਵਿੱਚ ਇੱਕ ਚੈੱਕ ਦੇ ਜਾਂਦਾ ਹੈ ਤੇ ਕਹਿੰਦਾ ਹੈ ਕਿ ਮੈਂ ਤੁਹਾਡੇ ਗੁਆਂਢ ਵਿੱਚ ਹੀ ਰਹਿੰਦਾ, ਕਾਫੀ ਸਮੇਂ ਤੋਂ ਰਹਿ ਰਿਹਾ, ਭੈਣ ਦਾ ਵਿਆਹ ਐਮਰਜੈਂਸੀ ਵਿੱਚ ਰੱਖ ਦਿੱਤਾ ਗਿਆ ਹੈ, ਤੁਸੀਂ ਚੈੱਕ ਰੱਖ ਲਓ ਤੇ ਮੈਂ 2 ਦਿਨਾਂ ਵਿੱਚ ਤੁਹਾਨੂੰ ਪੈਸੇ ਦੇ ਦੇਵਾਂ। ਪਰ ਦੁਕਾਨਦਾਰ ਦਾ ਕਹਿਣਾ ਹੈ ਖਾਤੇ ਵਿੱਚ ਪੈਸੇ ਆਉਂਦੇ ਨਹੀਂ ਅਤੇ ਨਾ ਹੀ ਦੁਬਾਰਾ ਡਾਕਟਰ ਉਹਨਾਂ ਦਾ ਫੋਨ ਚੱਕਦਾ, ਉਹਨਾਂ ਨਾਲ ਕੋਈ ਵੀ ਗੱਲਬਾਤ ਨਹੀਂ ਹੁੰਦੀ। ਜਦੋਂ ਸੁਨਿਆਰਿਆਂ ਵੱਲੋਂ ਉਕਤ ਵਿਅਕਤੀ ਦੀ ਪੜਤਾਲ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਡਾਕਟਰ ਬਣ ਕੇ ਇਹ ਵਿਅਕਤੀ ਕਈ ਸੁਨਿਆਰਿਆਂ, ਬੈਂਕਾਂ ਤੇ ਆਮ ਲੋਕਾਂ ਨਾਲ ਠੱਗੀ ਮਾਰ ਚੁੱਕਾ ਹੈ, ਜੋ ਕਿ ਅਸਲ ਵਿੱਚ ਡਾਕਟਰ ਨਹੀਂ, ਸਿਰਫ 8 ਪੜ੍ਹਿਆ ਹੋਇਆ। ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ। police ਨੇ ਇਸ ਬਹਿਰੂਪੀਏ ਡਾਕਟਰ ਖਿਲਾਫ ਮਾਮਲਾ ਦਰਜ ਕੀਤਾ ਹੈ। ਦੁਕਾਨਦਾਰ ਦੀ police ਤੋਂ ਅਪੀਲ ਹੈ ਕਿ ਇਸ ਮੁਲਜ਼ਮ ਨੂੰ ਜਲਦ ਤੋਂ ਜਲਦ ਫੜਿਆ ਜਾਵੇ। ਦਿਖਾਣੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਮੇਰਾ ਨਾਮ ਰਾਜ ਕਮਲ ਵਰਮਾ, ਮੈਂ ਸੁਨਿਆਰੀ ਦੁਕਾਨ ਸੜੋਏ ਕਰਦਾ ਅਤੇ ਮੇਰੇ ਨਾਲ ਇੱਕ froud ਹੋਇਆ ਆ ਕਿ ਇੱਕ ਰਜੇਸ਼ ਬੈਂਸ ਨਾਮ ਦਾ ਆਪਣੇ ਆਪ ਨੂੰ ਡਾਕਟਰ ਕਹਾਉਂਦਾ ਆ, ਉਹ ਇੱਥੇ ਸਾਲ ਕੁ ਤੋਂ ਸੜੋਏ ਦੇ ਵਿੱਚ ਰਹਿ ਰਿਹਾ ਸੀਗਾ ਅਤੇ ਉਹ ਮੇਰੇ ਕੋਲੋਂ ਤਕਰੀਬਨ 1,88,291 ਰੁਪਏ ਦੀ ਜਿਊਲਰੀ ਲੈ ਕੇ ਗਿਆ ਅਤੇ ਉਹਦੇ ਇਵਜ਼ ਵਿੱਚ ਉਹ ਮੈਨੂੰ ਚੈੱਕ ਦੇ ਗਿਆ ਸੀ ਕੈਪੀਟਲ ਬੈਂਕ ਦਾ, ਜੋ ਬਾਊਂਸ ਹੋ ਗਿਆ ਅਤੇ ਉਹਨੇ ਉਹ ਤੋਂ ਬਾਅਦ ਸਵਿਚ ਆਫ ਆਪਣਾ ਫੋਨ ਵੀ ਕਰ ਲਿਆ ਅਤੇ ਸੈਚਰਡੇ 3 ਤਰੀਕ ਨੂੰ ਮੇਰੇ ਕੋਲੋਂ ਉਹ ਜਿਊਲਰੀ ਲੈ ਕੇ ਗਿਆ ਜੀ ਅਤੇ ਉਹ 4 ਤਰੀਕ ਲਾਸਟ ਮੰਥ ਉਹ ਰਾਤ ਨੂੰ ਆਪਣਾ ਸਾਰਾ ਸਮਾਨ ਇੱਥੋਂ ਘਰੋਂ ਲੈ ਕੇ ਚਲਾ ਗਿਆ।
ਕੀ ਤੁਹਾਨੂੰ ਦੱਸਦਾ ਸੀਗਾ ਵੀ ਮੈਂ ਡਾਕਟਰ ਹਾਂ?
ਹਾਂਜੀ, ਉਹ ਆਪਣੇ ਆਪ ਨੂੰ ਡਾਕਟਰ ਦੱਸਦਾ ਸੀਗਾ। ਪਹਿਲਾਂ ਵੀ ਉਹ ਵਿਸ਼ਵਕਰਮਾ ਮੰਦਰ ਗੜ੍ਹਸ਼ੰਕਰ ਵੀ ਡਾਕਟਰ ਸੀਗਾ ਅਤੇ ਇੱਥੇ ਵੀ ਉਹ ਕਾਫੀ ਬੱਚਿਆਂ ਨੂੰ ਟਰੀਟਮੈਂਟ ਦੇ ਰਿਹਾ ਸੀਗਾ, ਘਰ ਦੇ ਵਿੱਚ ਰਹਿੰਦਾ ਸੀਗਾ ਅਤੇ ਇੱਥੇ ਸਾਡੇ ਸਾਹਮਣੇ ਇੱਕ ਮਾਰਕੀਟ ਹੈ, 2 ਮਹੀਨੇ ਉਹਨੇ ਸ਼ੋਪ ਵੀ ਲਈ ਸੀਗੀ।
ਕੀ ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਦਰਜ ਪਤਾ ਕੀਤਾ ਤੁਸੀਂ ਕੁਝ?
ਹਾਂਜੀ, ਇਹ ਜਦੋਂ ਸਾਡੇ ਕੋਲ ਠੱਗੀ ਹੋਈ ਹੈ ਤਾਂ ਅਸੀਂ ਕਾਫੀ ਇਹਨੂੰ ਲੱਭਣ ਦੀ ਅਤੇ ਕੋਸ਼ਿਸ਼ ਕੀਤੀ। ਜਿੱਦਾਂ ਜਿੱਦਾਂ ਇੱਥੇ ਇਹ ਜਿੱਥੇ ਜਿੱਥੇ ਇਹ ਰਿਹਾ ਸੀਗਾ, ਸਾਨੂੰ ਉਹ ਲੜੀਵਾਰ ਪਤਾ ਲੱਗਾ। ਫਿਰ ਸਾਨੂੰ ਇਹ ਪਤਾ ਲੱਗਾ ਕਿ ਇਹ ਡੈਮ ਵੱਲ ਨੂੰ ਜਾਂਦਿਆਂ ਨੂੰ ਨੰਗਲ ਉੱਥੇ ਰਹਿੰਦਾ ਸੀ। ਉੱਥੋਂ ਵੀ ਇਹ ਮੂਵ ਹੋ ਕੇ ਫਿਰ ਸ਼ਿਵਾਲਿਕ ਇਨਕਲੇਵ, ਇਹ ਨਿਆ ਨੰਗਲ ਦੇ ਵਿੱਚ ਪੈਂਦਾ, ਅਤੇ ਉੱਥੇ ਵੀ ਇਹ ਕਿਰਾਏ 'ਤੇ ਇਹਨੇ ਇੱਕ ਸਾਲ ਸਿਰਫ 10,000 ਰੁਪਇਆ ਕਿਰਾਇਆ ਦਿੱਤਾ ਅਤੇ ਉਹ 8 ਸਾਲ ਤੋਂ, ਲਾਸਟ 8 ਸਾਲ ਤੋਂ ਇਹਨੇ ਕਬਜ਼ਾ ਕੀਤਾ ਕੋਠੀ 'ਤੇ, ਹੁਣ ਕੋਈ ਕਿਰਾਇਆ ਨਹੀਂ ਦਿੰਦਾ ਹੈਗਾ ਅਤੇ ਉੱਥੇ ਇਹ ਰਹਿ ਰਿਹਾ ਜੀ।
ਤੇ ਪਤਾ ਲੱਗਿਆ ਕਿ ਇਹਨੇ ਕਈ ਦੁਕਾਨਦਾਰਾਂ ਨਾਲ ਵੀ ਠੱਗੀ ਕੀਤੀ।
ਹਾਂਜੀ, ਕਾਫੀ ਦੁਕਾਨਦਾਰਾਂ ਨੇ ਕੀਤੀ ਹੈ ਜੀ। ਜਿਹੜੀ ਮੇਰੇ ਕੋਲ ਡਿਟੇਲ ਹੈ ਕਿ ਇੱਕ ਮਹਿਤਪੁਰ ਦੇ ਵਿੱਚ ਜਿਊਲਰ ਹੈ, ਸੋਨੀ ਜਿਊਲਰ ਹੈ, ਉਹਨਾਂ ਨਾਲ ਵੀ ਇਹਨੇ ਇਸੇ ਤਰ੍ਹਾਂ ਨਾਲ ਠੱਗੀ ਕੀਤੀ। ਉਸ ਵੇਲੇ ਇਹ PNB bank ਦੇ ਚੈੱਕ ਦਿੰਦਾ ਹੁੰਦਾ ਸੀ, ਠੀਕ ਹੈ ਜੀ। ਇੱਕ ਉੱਥੇ ਜਿਊਲਰ ਹੈਗਾ ਮਹਿਤਪੁਰ, ਸੁਖਨੰਦਨਾ ਜਿਊਲਰ ਹੈ, ਉਹਦੇ ਨਾਲ ਵੀ ਇਹਨੇ ਠੱਗੀ ਕੀਤੀ ਹੈ ਜੀ। ਅਤੇ ਇਹ ਨਾ ਉਹਨਾਂ ਨੂੰ ਡਰਾਵਾ ਦੇ ਦਿੰਦਾ ਸੀਗਾ ਕਿ ਉਹਨਾਂ 'ਤੇ ਐਲੀਗੇਸ਼ਨ ਉਲਟੇ ਲਾ ਦਿੰਦਾ ਸੀ, ਨਾਮ ਪਤਾ ਪਹਿਲਾਂ ਪਤਾ ਕਰਕੇ। ਮੇਰੇ ਨਾਲ ਵੀ ਇਹਨੇ ਟਰਾਈ ਕੀਤੀ ਸੀਗੀ ਕਿ ਮੇਰਾ ਨਾਮ, ਪੂਰਾ ਨਾਮ ਪਤਾ ਕਰੇ ਅਤੇ ਮੇਰੇ ਫਾਦਰ ਦਾ ਨਾਮ, ਮੇਰੇ ਮਦਰ ਦਾ ਨਾਮ ਵੀ ਇਹਨੇ ਪੁੱਛਣ ਦੀ ਕੋਸ਼ਿਸ਼ ਕੀਤੀ ਸੀ, ਜਦ ਕਿ ਉਹ ਪੇਮੈਂਟ ਦੇ ਨਾਲ ਰਿਲੇਟਡ ਨਹੀਂ ਸੀ। ਇਹ ਕਹਿੰਦਾ ਸੀ ਪੇਮੈਂਟ ਪਾਉਣੀ ਅਤੇ ਮੈਨੂੰ ਇਹ ਚੀਜ਼ਾਂ ਚਾਹੀਦੀਆਂ।
ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ?
ਜੀ ਬਿਲਕੁਲ ਸਰ, ਸਾਡੇ ਸੀਸੀ ਕੈਮਰੇ ਲੱਗਿਆ ਅਤੇ ਮੈਂ ਸਾਰੀ ਉਹ ਰਿਕਾਰਡਿੰਗ ਪੈਨ ਡਰਾਈਵ 'ਚ ਪਾ ਲਈ ਹੈ, ਲੈਪਟੋਪ 'ਚ ਵੀ।
ਹੁਣ ਇਹਦੇ ਖਿਲਾਫ ਮਾਮਲਾ police ਨੇ ਦਰਜ ਕੀਤਾ ਹੈ?
ਹਾਂਜੀ ਸਰ, police ਨੇ ਮਾਮਲਾ ਦਰਜ ਕਰ FIR ਹੋ ਗਈ ਹੈ ਜੀ। ਨਵੀਆਂ ਧਾਰਾ ਲੱਗੀਆਂ, ਪਿਛਲੀ ਧਾਰਾ ਦੇ ਮੁਤਾਬਕ ਮੇਰੇ ਖਿਆਲ 406 ਅਤੇ 420।
ਕੀ police ਨੇ ਕਾਬੂ ਕੀਤਾ ਇਹਨੂੰ?
ਨਹੀਂ, ਹਜੇ ਤੱਕ ਨਹੀਂ ਕਾਬੂ ਕੀਤਾ ਜੀ।
ਕੀ police ਨੂੰ ਹੁਣ ਉਮੀਦ ਕਰਦੇ ਆ police ਤੇ?
ਮੈਂ police ਤੋਂ ਉਮੀਦ ਕਰਦਾ ਕਿ ਮੇਰਾ ਉਹ ਸਾਥ ਦੇਵੇ ਅਤੇ ਇਹਨੂੰ ਗੁਨਾਹਗਾਰ ਬੰਦੇ ਨੂੰ ਇਹਨੂੰ ਸਲਾਖਾਂ ਦੇ ਪਿੱਛੇ ਲੈ ਕੇ ਜਾਵੇ, ਜੋ ਬੱਚਿਆਂ ਨਾਲ ਖਿਲਵਾੜ ਕਰਦਾ, ਕਿਸੇ ਦੀ ਜ਼ਿੰਦਗੀ ਵੀ ਲੈ ਸਕਦਾ ਅਤੇ ਫਾਈਨੈਂਸ਼ੀਅਲੀ ਵੀ ਨੁਕਸਾਨ ਕਰ ਰਿਹਾ।
ਤੁਹਾਡਾ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ?
ਤਕਰੀਬਨ ਸਰ 1,88,000 ਦਾ ਜੀ।
ਅੱਠਵੀਂ ਫੇਲ ਹੈ।
ਇਹ 8ਵੀਂ ਫੇਲ ਹੈ ਜੀ। ਇਹਦਾ RTO ਕਢਾਈ ਸੀਗੀ ਉਹਨਾਂ ਨੇ, ਗੜ੍ਹਸ਼ੰਕਰ ਵਾਲਿਆਂ ਨੇ, ਕਿਉਂਕਿ ਉਹਨਾਂ ਨੂੰ ਵੀ ਇਹਨੇ ਨੋਟਿਸ ਭੇਜ ਦਿੱਤਾ ਸੀਗਾ ਕਿ ਮੇਰੇ ਨਾਲ ਧੱਕਾ ਹੋਇਆ, ਕਿਉਂਕਿ ਇਹ ਕਿ ਕੋਈ ਵੀ ਬੰਦਾ ਇਹਦੇ ਖਿਲਾਫ ਜਦੋਂ ਜਾਂਦਾ ਤਾਂ ਇਹਦੇ ਨਾਲ ਕੋਈ ਵਕੀਲ ਇਹਦਾ ਸਾਥ ਦੇ ਰਿਹਾ, ਜਿਹੜਾ ਨੂਰਪੁਰ ਦੇ ਕੋਲ ਉਸਮਾਨਪੁਰ ਪਿੰਡ ਦਾ ਵਕੀਲ ਹੈ, ਅਤੇ ਉਹ ਉਹਦੀ ਮਦਦ ਕਰ ਰਿਹਾ ਸਰਦਾਰ, ਅਤੇ ਉਹਦੀ ਦੁਕਾਨ ਦੇ ਵਿੱਚ ਹੀ ਜਿਹੜਾ ਸਮਾਨ ਲੈ ਕੇ ਗਿਆ ਉੱਥੇ ਪਿਆ ਹੈ। ਇਹ ਅਸੀਂ ਆਪ ਤਹਿਕੀਕਾਤ ਕਰਕੇ ਦੇਖਿਆ ਜੀ। ਉਹਦੇ ਵਿੱਚ ਇਹਦੇ ਬੱਚਿਆਂ ਦਾ ਵੇਟ ਕਰਨ ਵਾਲਾ ਜਿਹੜਾ ਸਕੇਲ ਹੁੰਦਾ ਹੈ, ਛੋਟਾ ਜਿਹਾ ਉਠਮਾ ਆ, ਉਹ ਵੀ ਇਹਦੇ ਤੋਂ ਬਰਾਮਦ ਹੋਊਗਾ ਜੀ। ਉੱਥੇ ਬੱਸ ਅੱਡੇ ਦੇ ਨਾਲ ਸ਼ੋਪ ਹੈ ਜੀ। ਇੱਦਾਂ ਦੀ ਬੱਚਿਆਂ ਦੇ ਡਾਕਟਰ ਦੇ ਰਿਲੇਟਡ ਕਾਫੀ ਉਹ ਜੋ ਵੀ ਇੰਸਟਰੂਮੈਂਟ ਹੁੰਦੇ ਆ, ਔਜ਼ਾਰ ਹੁੰਦੇ, ਉਹ ਤੁਹਾਨੂੰ ਮਿਲਣਗੇ।
ਇਹ ਲਗਭਗ ਇੱਕ ਸੜੋਏ ਦੇ ਵਿੱਚ ਇੱਕ ਸਾਲ ਤੋਂ ਇਹ ਕਲੀਨਿਕ ਚਲਾ ਰਿਹਾ ਸੀ?
ਤਕਰੀਬਨ 1 ਸਾਲ ਤੋਂ ਰਹਿ ਰਿਹਾ ਸੀਗਾ ਜੀ।
ਕਿਰਾਏ ਤੇ ਰਹਿੰਦਾ ਸੀਗਾ?
ਕਿਰਾਏ 'ਤੇ ਰਹਿੰਦਾ ਸੀ।
ਮਨੋਜ ਕੁਮਾਰ ਵਰਮਾ।
ਮਨੋਜ ਜੀ, ਕੀ ਗੱਲਬਾਤ ਹੋਈ? ਪਤਾ ਲੱਗਿਆ ਵੀ ਸਾਡੇ ਨਾਲ froud ਹੋਇਆ?
ਹਾਂਜੀ, ਇਹ ਸਾਡੀ ਸ਼ੋਪ ਹੈ ਜੀ ਅਤੇ ਇੱਕ ਰਜੇਸ਼ ਨਾਮ ਦਾ ਬੰਦਾ ਸਾਡੇ ਕੋਲ 3 ਤਰੀਕ ਨੂੰ ਆਇਆ, ਤਾਂ ਉਹ ਆਪਣੇ ਆਪ ਨੂੰ ਡਾਕਟਰ ਦੱਸਦਾ ਸੀ। ਦੋ ਚਾਰ ਵਾਰ ਪਹਿਲਾਂ ਵੀ ਆਇਆ, ਸੜੋਏ ਦੇ ਵਿੱਚ ਰਹਿ ਰਿਹਾ ਉਹ, ਸੜੋਏ 'ਚ ਇੱਕ ਸਾਲ ਤੋਂ ਰਹਿ ਰਿਹਾ ਸੀ, ਠੀਕ ਹੈ। ਉਹ ਸਾਡੇ ਕੋਲੋਂ ਦੁਕਾਨ ਤੋਂ 1,88,000, ਕਿੰਨੇ ਦਾ?
ਹਾਂ, 291 ਕੁ ਰੁਪਏ ਦਾ ਸਮਾਨ ਲੈ ਗਿਆ। ਉਹਨੇ ਸਾਨੂੰ 2 ਦਿਨ ਬਾਅਦ ਦਾ ਚੈੱਕ ਦੇ ਦਿੱਤਾ ਇੱਕ ਗਰੰਟੀ ਤੌਰ 'ਤੇ ਵੀ ਚਲੋ ਮੈਂ ਤੁਹਾਨੂੰ ਕੈਸ਼ ਦੇ ਜਾਂਗਾ, ਨਹੀਂ ਤਾਂ ਆਹ ਗਰੰਟੀ ਤੌਰ 'ਤੇ ਤੁਹਾਨੂੰ ਚੈੱਕ ਦਿੰਦਾ। ਉਸ ਬੰਦੇ ਨੇ ਜਦੋਂ ਅਸੀਂ ਚੈੱਕ ਬੈਂਕ ਦੇ ਵਿੱਚ ਲਾਇਆ, ਚੈੱਕ ਬਾਊਂਸ ਹੋ ਗਿਆ। ਉਸ ਤੋਂ ਬਾਅਦ ਅਸੀਂ ਉਹਨੂੰ ਢੂੰਡਣ ਦੀ ਕੋਸ਼ਿਸ਼ ਕੀਤੀ, ਉਹ ਸਾਨੂੰ ਨਹੀਂ ਮਿਲਿਆ। ਬਾਅਦ ਵਿੱਚ ਅਸੀਂ police ਨੂੰ ਨਾਲ ਲੈ ਕੇ ਸਾਨੂੰ ਪਤਾ ਲੱਗਿਆ ਕਿ ਉਹ ਨੰਗਲ ਰਹਿ ਰਿਹਾ।
ਚਲਾ ਗਿਆ ਇੱਥੋਂ ਛੱਡ ਕੇ।
ਉਹ ਰਾਤ ਨੂੰ ਉਸੇ ਦਿਨ 4 ਤਰੀਕ ਨੂੰ ਸਮਾਨ ਚੁੱਕ ਕੇ ਇੱਥੋਂ ਰਾਤ ਨੂੰ ਦੋ ਟੈਂਪੂ ਭਰ ਕੇ ਲੈ ਗਿਆ ਸੀ। ਜਦ ਸਾਨੂੰ ਪਤਾ ਲੱਗਿਆ ਵੀ ਇੱਥੇ ਛੱਡ ਕੇ ਚਲਾ ਗਿਆ, ਉਸ ਤੋਂ ਬਾਅਦ ਅਸੀਂ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਉਹ ਜਦੋਂ ਟੈਂਪੂ ਵਾਲਿਆਂ ਤੋਂ ਪਤਾ ਲੱਗਿਆ ਵੀ ਉਹ ਨੰਗਲ ਲੈ ਕੇ ਗਏ ਆ। ਉਸ ਤੋਂ ਬਾਅਦ ਅਸੀਂ ਉਹਨੂੰ ਢੂੰਡਣ ਦੀ ਕੋਸ਼ਿਸ਼ ਕੀਤੀ ਤਾਂ ਸਾਨੂੰ ਪਤਾ ਲੱਗਿਆ ਵੀ ਇਹ ਨੰਗਲ ਰਹਿ ਰਿਹਾ। ਜਦੋਂ ਪਤਾ ਲੱਗਿਆ, ਉੱਥੇ ਜੇ MC ਨੂੰ ਅਸੀਂ ਮਿਲੇ, police ਨਾਲ ਸੀ, MC ਨੂੰ ਮਿਲੇ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਤਾਂ froud ਬੰਦਾ ਹੈ, ਇਹ ਬੰਦਾ ਬਹੁਤ froud ਹੈ, ਇਸ ਨੇ ਬਹੁਤਿਆਂ ਨਾਲ ਕੀਤੀ ਹੈ, ਕਈਆਂ ਨਾਲ ਕਰਕੇ। ਮੈਂ Nawanshahr police ਨੂੰ ਅੱਗੇ ਬੇਨਤੀ ਕਰਦਾ ਕਿ ਸਾਡੀ ਮਦਦ ਕੀਤੀ ਜਾਵੇ, ਸਾਡੇ ਨਾਲ ਹੈਲਪ ਕੀਤੀ ਜਾਵੇ, ਇਸ froud ਬੰਦੇ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।